Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪਿੰਡਾਂ ਵਿੱਚ ਗਹਿਮਾ ਗਹਿਮੀ ਦਾ ਮਾਹੌਲ ਹੈ, ਉੱਥੇ ਹੀ ਕਈ ਪਿੰਡਾਂ ਵਿੱਚ ਲੋਕਾਂ ਵੱਲੋਂ ਸਹਿਮਤੀ ਦੇ ਨਾਲ ਪੰਚਾਇਤ ਚੁਣੀ ਜਾ ਰਹੀ ਹੈ। ਉਸੇ ਤਰ੍ਹਾਂ ਹੀ ਕਾਦੀਆਂ ਦੇ ਪਿੰਡ ਕਾਹਲਵਾਂ ਵਿੱਚ ਵੀ ਪਿੰਡ ਦੀ ਸਹਿਮਤੀ ਦੇ ਨਾਲ ਰੁਪਿੰਦਰ ਕੌਰ ਨੂੰ ਸਰਪੰਚ ਚੁਣਿਆ ਗਿਆ ਅਤੇ ਜਰਨੈਲ ਸਿੰਘ, ਮੱਖਣ ਸਿੰਘ, ਦਲਜੀਤ ਸਿੰਘ, ਪ੍ਰੇਮ ਸਿੰਘ, ਜਸਪ੍ਰੀਤ ਕੌਰ, ਪਰਮਜੀਤ ਕੌਰ, ਲਖਵਿੰਦਰ ਕੌਰ, ਮਨਦੀਪ ਕੌਰ ਅਤੇ ਦਲਬੀਰ ਕੌਰ ਨੂੰ ਪੰਚਾਇਤੀ ਮੈਂਬਰ ਚੁਣਿਆ ਗਿਆ। ਗੱਲਬਾਤ ਕਰਦਿਆਂ ਪੰਚਾਇਤ ਨੇ ਕਿਹਾ ਕਿ ਪਿੰਡ ਦੇ ਵਿਕਾਸ ਲਈ ਜੋ ਵੀ ਕੰਮ ਅਧੂਰੇ ਹਨ, ਪੂਰੀ ਇਮਾਨਦਾਰੀ ਦੇ ਨਾਲ ਪੂਰੇ ਕੀਤੇ ਜਾਣਗੇ। ਉਹਨਾਂ ਕਿਹਾ ਕਿ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਾਂਗੇ ਅਤੇ ਨਸ਼ਾ ਵੇਚਣ ਵਾਲਿਆਂ ਦਾ ਸਾਥ ਨਹੀਂ ਦਿੱਤਾ ਜਾਵੇਗਾ। ਅਖੀਰ ਪੰਚਾਇਤ ਵੱਲੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਨ ਦਾ ਧੰਨਵਾਦ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਪੰਚਾਇਤ ਪਿੰਡ ਕਾਹਲਵਾਂ ਜੋ ਐ ਚੁਣੀ ਗਈ ਐਰਕਾਂ, ਮਿਸਿਸ ਮੇਰੀ ਮਿਸਿਸ ਰੁਪਿੰਦਰ ਕੌਰ ਤੇ ਨੌ ਮੈਂਬਰ ਪੰਚਾਇਤ ਮੈਂਬਰ ਨੇ ਸਾਡੇ। ਇੱਕ ਮੈਂਬਰ ਜਰਨਲ ਸਿੰਘ, ਦੂਜਾ ਪ੍ਰੇਮ ਸਿੰਘ, ਇੱਕ ਮੈਂਬਰ ਮੱਖਣ ਸਿੰਘ ਆ, ਇੱਕ ਮੈਡਮ ਲਖਵਿੰਦਰ ਕੌਰ ਆ ਸਾਡੇ ਨਾਲ ਨੇ, ਜਸਪ੍ਰੀਤ ਕੌਰ, ਪਰਮਜੀਤ ਕੌਰ ਤੇ ਮਨਦੀਪ ਕੌਰ ਤੇ ਕੁਲਜੀਤ ਸਿੰਘ ਤੇ ਦਲਜੀਤ ਸਿੰਘ ਇੱਕ ਮੈਂਬਰ ਆ। ਇਹ ਸਾਡੇ ਨੌ ਮੈਂਬਰ ਪੰਚਾਇਤ ਸਰਬਸੰਮਤੀ ਨਾਲ ਪਿੰਡ ਵੱਲੋਂ ਚੁਣੇ ਗਏ ਨੇ। ਅਸੀਂ ਤੇ ਜੀ ਕੱਲ੍ਹ ਵੀ ਨਾਮਜ਼ਦਗੀ ਪੱਤਰ ਭਰ ਕੇ ਆਏ ਸੀ, ਕਿਸੇ ਨੇ ਨਹੀਂ ਸਾਡੇ ਮਗਰ ਭਰੇ, ਫਿਰ ਵੀ ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ ਵਾ। ਉਹ ਪਿੰਡ ਦੀ ਹੋਰ ਇਲਾਕੇ ਦੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਔਰ ਆਪਣੀ ਪਾਰਟੀ ਦਾ ਵੀ ਭਾਈ ਜਗਰੂਪ ਸਿੰਘ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਨੇ, ਐਡਵੋਕੇਟ ਸਾਹਿਬ ਨੇ, ਹੋਰ ਵੀ ਮੈਂਬਰ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਪਿੰਡ ਵਾਸੀਆਂ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸਲੀ ਜੋ ਵੀ ਰਹਿੰਦੇ ਹਿੰਦੇ ਕੰਮ ਇਹ ਪੂਰੇ ਕਰਾਂਗੇ। ਜੋ ਸਾਡੀ ਪਾਰਟੀ ਦਾ ਏਜੰਡਾ ਹੈ ਵੀ ਨਸ਼ਿਆਂ ਨੂੰ ਖਤਮ ਕਰਨਾ, ਉਹਦਾ ਸਾਥ ਦੇਵਾਂ, ਕਿਸੇ ਦੇ ਮਗਰ ਨਹੀਂ ਜਾਵਾਂਗੇ ਅਸੀਂ ਨਸ਼ੇ ਵਾਲੇ ਦੇ। ਉਹ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਪਿੰਡ ਵੱਲੋਂ ਵੀ ਜੋ ਵੀ ਸਾਨੂੰ ਡਿਊਟੀ ਲਾਈ ਜਾਊਗੀ ਪਾਰਟੀ ਨੂੰ ਬੜੀ ਤਾਨਾਸ਼ਾਹੀ ਨਾਲ ਪੂਰੀ ਨਿਭਾਵਾਂਗੇ। ਹਰ ਕੰਮ ਬੜੀ ਸਮਝ ਸੋਚ ਦੇ ਕਰਾਂਗੇ, ਜੋ ਵੀ ਕੰਮ ਰਹਿੰਦੇ ਆ ਪੂਰੇ ਕਰਕੇ ਦਿਖਾਵਾਂਗੇ ਅਸੀਂ।
ਪਿੰਡ 'ਚ ਕਿੰਨੀਆਂ ਪੰਚਾਇਤਾਂ ਨੇ?
ਪਿੰਡ 'ਚ ਸਾਡੇ ਦੋ ਪੰਚਾਇਤਾਂ ਨੇ, ਇੱਕ ਕਾਹਲਵਾਂ ਪੰਚਾਇਤ, ਇੱਕ ਕ੍ਰਿਸਚਨ ਕਲੋਨੀ ਪੰਚਾਇਤ ਆ। ਹੁਣ ਕ੍ਰਿਸਚਨ ਕਲੋਨੀ ਦਾ ਦੇਖੋ ਵੋਟਾਂ ਉਦੋਂ ਪੈਣਗੀਆਂ, ਕੀ ਨਤੀਜਾ ਆਉਂਦਾ ਤੇ ਕਿਹੜੀ ਪਾਰਟੀ ਬਣਦੀ ਆ, ਕਿਹੜੀ ਨਹੀਂ ਬਣਦੀ, ਉਹ ਤੇ ਉਹਨਾਂ ਦੇ ਪੰਚਾਇਤਾਂ ਵੱਲੋਂ ਫੈਸਲਾ ਹੋਏਗਾ, ਪਬਲਿਕ ਵੱਲੋਂ ਹੀ ਜੋ ਕਰਨਗੇ। ਇੱਥੇ ਸਾਥ ਦਿੱਤਾ ਜਾਏਗਾ। ਜੋ ਵੀ ਸਾਨੂੰ ਡਿਊਟੀ ਲੱਗੇ ਪੂਰੀ ਕਰਾਂਗੇ, ਮਿਹਨਤ ਕਰਾਂਗੇ ਅਸੀਂ ਆਪਣੀ, ਹਰ ਇੱਕ ਦਾ ਸਾਥ ਦੇਵਾਂਗੇ। ਵਾਹਿਗੁਰੂ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਪੰਚਾਇਤ ਪਿੰਡ ਕਾਹਲਵਾਂ ਦੀ ਨਵੀਂ ਪੰਚਾਇਤ ਜਿਹੜੀ ਬਣੀ ਅੱਜ, ਤੇ ਸਾਡੇ ਸਰਪੰਚ ਨੂੰ ਬਹੁਤ ਬਹੁਤ ਵਧਾਈਆਂ ਵਾ ਕਿ ਜਿਨ੍ਹਾਂ ਦੇ ਸੰਯੋਗ ਨਾਲ ਅਸੀਂ ਸਾਰੇ ਬੜੇ ਪਿਆਰ ਦੇ ਨਾਲ ਬਣੇ ਆ ਤੇ ਬਾਕੀ ਸਾਨੂੰ ਸਾਰੇ ਪਿੰਡ ਨੇ ਚੁਣਿਆ ਹੈ। ਬਾਕੀ ਜੋ ਸਾਡੇ ਕੰਮ ਰਹਿੰਦੇ ਆ ਪਿੰਡ ਦੇ, ਉਹ ਅਸੀਂ ਬੜੀ ਸੋਚ ਸਮਝ ਦੇ ਨਾਲ ਕਰਾਂਗੇ।
ਜਿਹੜਾ ਵੀ ਕੋਈ ਕੰਮ ਨਹੀਂ ਸਿਰੇ ਚੜਿਆ, ਉਹ ਅਸੀਂ ਜ਼ਰੂਰ ਚੜਾਵਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ।
ਔਰ ਜਿਹੜੇ ਨਸ਼ੇ ਲੋਕ ਪਿੰਡਾਂ ਦੇ ਵਿੱਚ ਆ ਰਹੇ, ਉਹਨਾਂ ਨੂੰ ਕਿਸ ਤਰ੍ਹਾਂ ਕਰੋ?
ਜੇ ਨਸ਼ੇ ਆ ਤਾਂ ਅਸੀਂ ਆਪਣੇ ਪਿੰਡ ਵਿੱਚ ਪੂਰੀ ਨੱਥ ਪਾਵਾਂਗੇ, ਮਨੋਂ ਤਨੋਂ ਹੋ ਕੇ ਪੂਰੀ ਨੱਥ ਪਾਵਾਂਗੇ। ਜਿਹੜੇ ਸਾਡੇ ਪਿੰਡ ਦੇ ਵਿੱਚ ਨਸ਼ੇ ਵੇਚਦੇ ਆ ਨਾ, ਉਹਨਾਂ ਨੂੰ ਅਸੀਂ ਪੂਰੀ ਨੱਥ ਪਾਵਾਂਗੇ, ਨਕੇਲ ਚੰਗੀ ਤਰ੍ਹਾਂ ਪਾ ਕੇ ਤੇ ਫਿਰ ਅਸੀਂ ਦੱਸਾਂਗੇ ਪਿੰਡ ਦੇ ਵਿੱਚ ਵੀ ਕਿੱਦਾਂ ਨੱਥ ਪੈਂਦੀ।
ਮੈਂ ਪ੍ਰੇਮ ਸਿੰਘ, ਨਵੀਂ ਚੁਣੀ ਪੰਚਾਇਤ ਕਾਹਲਵਾਂ ਦਾ ਮੈਂਬਰ ਚੁਣਿਆ ਗਿਆ ਹਾਂ ਤੇ ਮੈਂ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਸੁਖਦੇਵ ਸਿੰਘ ਦੀ ਮਿਸਿਜ, ਉਹਨਾਂ ਨਾਲ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ। ਜਿਹੜੇ ਸਾਡੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਰਹਿ ਗਏ ਹੈ, ਉਹ ਕੋਸ਼ਿਸ਼ ਕਰਾਂਗੇ ਕਿ ਸਰਕਾਰ ਤੋਂ ਗ੍ਰਾਂਟਾਂ ਲਿਆ ਕੇ ਉਹ ਵੀ ਸਿਰੇ ਚੜ੍ਹਾਈਏ ਤੇ ਪਿੰਡ ਦੇ ਲੋਕਾਂ ਨੂੰ ਖੁਸ਼ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਸਾਡਾ ਸਾਥ ਦੇਣ। ਬਾਕੀ ਇਹ ਤਾਂ ਤਾਣਾ ਬਾਣਾ ਬਹੁਤ ਵਿਗੜ ਚੁੱਕਿਆ, ਚਿੱਟੇ ਦਾ ਇੰਨਾ ਜ਼ੋਰ ਹੋ ਗਿਆ ਕਿ ਭਾਵੇਂ ਪਿੰਡ ਦੀ ਕਿਸੇ ਕਰਿਆਨੇ ਦੀ ਦੁਕਾਨ ਤੋਂ ਹੀ ਚਿੱਟੇ ਤੇ ਪੁੜੀਆਂ ਲੈ ਲਓ, ਮਿਲਦੀਆਂ। ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਜੇ ਸਾਥ ਦੇਵੇਗਾ ਤੇ ਵੱਧ ਤੋਂ ਵੱਧ ਚਿੱਟੇ ਵਾਲੇ ਲੋਕਾਂ ਨੂੰ ਨੱਥ ਪਾ ਕੇ ਆਪਣੇ ਪਿੰਡ ਦਾ ਸੁਧਾਰ ਕਰਾਂਗੇ ਤੇ ਪਿੰਡ ਦੇ ਵਿੱਚ ਮਿਸਾਲ ਬਣਾਵਾਂਗੇ ਕਿ ਕਿਸੇ ਪੰਚਾਇਤ ਨੇ ਚਿੱਟੇ ਦੇ ਵਿਰੁੱਧ ਵੀ ਕੋਈ ਕੰਮ ਕੀਤਾ ਹੈ। ਆਉਣ ਵਾਲੀ ਪੀੜ੍ਹੀ ਦੇ ਸੁਧਾਰ ਵਾਸਤੇ ਤਨਦੇਹੀ ਨਾਲ ਕੰਮ ਕਰਾਂਗੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਲੂਕ ਸਿੰਘ ਪਿੰਡ ਕਾਹਲਵਾਂ ਤੋਂ, ਮੇਰੀ ਮਿਸਿਸ ਜਸਪ੍ਰੀਤ ਕੌਰ ਮੈਂਬਰ ਬਣੀ ਆ। ਸੋ ਸਾਡੇ ਸਰਪੰਚ ਸਾਹਿਬ ਸੁਖਦੇਵ ਸਿੰਘ, ਉਹਨਾਂ ਦੀ ਮਿਸਿਜ ਸਰਪੰਚ ਨੇ ਰੁਪਿੰਦਰ ਕੌਰ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਵਾਂਗੇ ਔਰ ਪਿੰਡ ਦਾ ਵਿਕਾਸ ਕਰਾਂਗੇ। ਜੋ ਵੀ ਰਹਿੰਦੇ ਕੰਮ ਹਨ ਉਹ ਪੂਰੇ ਕਰਾਂਗੇ ਤੇ ਨਸ਼ੇ ਦਾ ਕੰਟਰੋਲ ਕਰਾਂਗੇ। ਹੋਰ ਸਾਨੂੰ ਪਿੰਡ ਵੱਲੋਂ ਬਹੁਤ ਸਹਿਯੋਗ ਮਿਲਿਆ ਹੈ, ਉਹਨਾਂ ਵੀ ਸਾਥ ਦਿੱਤਾ ਹੈ, ਤਾਂ ਹੀ ਅਸੀਂ ਮੈਂਬਰ ਬਣੇ ਹਾਂ। ਔਰ ਅਸੀਂ ਜਗਰੂਪ ਸਿੰਘ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।